ਕਿਵੇਂ ਕੁੜੀਏ?
ਹੂੰ।
ਕਿਵੇਂ ਕੁੜੀਏ, ਬੋਲ, ਹੂੰ ਹੂੰ ਦੀ ਲੱਗਦੀ ਏ।
ਅੱਛਾ, ਤਾਇਆ ਜੀ ਬੋਲਦੇ ਸੀਗੇ?
ਹਾਂ, ਤਾਂ ਇਹ ਬੋਲਦਾ ਸੀਗਾ। ਤੇ ਤੂੰ ਸੁਧਰਨਾ ਕਿ ਨਹੀਂ ਸੁਧਰਨਾ, ਪਹਿਲਾਂ ਮੈਨੂੰ ਇਹ ਦੱਸ।
ਕਿਵੇਂ ਤਾਇਆ ਜੀ? ਮੈਂ ਤਾਂ ਸੁਧਰੀ ਹੋਈ ਹਾਂ ਜੀ, ਮੈਂ ਵਿਗੜੀ ਕਦੋਂ ਸੀਗੀ ਤਾਇਆ ਜੀ?
ਤੂੰ ਅੱਜ ਇੱਕ ਮੁੰਡੇ ਦੇ ਨਾਲ ਬੁਲਟ ਦੇ ਮਗਰ ਬੈਠੀ ਸੀ ਤੇ ਬਾਂਹ ਪਾ ਰੱਖੀ ਸੀ ਮੂਹਰ ਦੀ।
ਨਾ ਨਾ ਤਾਇਆ ਜੀ, ਕਿਸੇ ਨੇ ਗਲਤ ਦੱਸਿਆ ਹੋਏਗਾ, ਕੁਛ ਤਾਂ ਹੈ ਹੀ ਨਹੀਂ।
ਅਹ ਕੁਛ ਕਿਉਂ ਨਹੀਂ, ਕਿਸੇ ਨੇ ਕੀ ਦੱਸਿਆ, ਮੈਂ ਆਪਦੀ ਅੱਖੀਂ ਦੇਖਿਆ, ਦੱਸ।
ਹੈਂ?
ਅੱਖੀਂ ਦੇਖਿਆ ਮੈਂ ਆਪਦੀ ਅੱਖਾਂ ਨਾਲ, ਆਹ ਦੋ ਜਿਹੜੇ ਡੇਲੇ ਦਿੱਤੇ ਰੱਬ ਨੇ ਮੈਨੂੰ, ਇਹ ਇਹ ਦੇ ਦੇਖਿਆ ਮੈਂ।
ਹਾਂ ਤਾਇਆ ਜੀ, ਇਸ ਉਮਰ 'ਚ ਫਿਰ ਐਂ ਹੁੰਦਾ ਹੀ ਰਹਿੰਦਾ ਹੈਗਾ ਫਿਰ, ਤੁਹਾਨੂੰ ਪਤਾ।
ਹੁੰਦਾ ਰਹਿੰਦਾ ਦੀ ਗੱਲ ਨਹੀਂ ਜੀ, ਹੁੰਦਾ ਰਹਿੰਦਾ ਗੱਲ ਨਹੀਂ ਜਵਾਨ।
ਉਹ ਮੇਰੇ ਫਰੈਂਡ ਆ, ਨੋਰਮਲ ਫਰੈਂਡ ਆ, ਤੁਹਾਡੇ ਜਿੰਨੇ ਹੈ ਨਹੀਂ ਗੇ, ਜਿੰਨੇ ਤੁਸੀਂ ਮੇਰੇ ਫਰੈਂਡ ਹੋ ਉਨੇ ਹੈ ਨਹੀਂ ਗੇ, ਪਰ ਨੋਰਮਲ ਜਿਹੇ ਆ।
ਮੇਰੀ ਗੱਲ ਸੁਣ ਵੀ ਦੇਖ, ਜਾਂ ਤਾਂ ਤੇਰਾ ਬॉयਫ੍ਰੈਂਡ ਆ ਉਹ?
ਨਾ ਨਾ, ਨੋਰਮਲ ਫਰੈਂਡ।
ਨੋਰਮਲ ਫਰੈਂਡ ਕੀ ਹੁੰਦਾ ਹੈ? ਜਾਂ ਤਾਂ ਤੂੰ ਕਹਿ ਦੇ ਵੀ ਮੇਰਾ ਬॉयਫ੍ਰੈਂਡ ਹੈ, ਜਾਂ ਤੂੰ ਕਹਿ ਦੇ ਵੀ ਮੇਰਾ ਭਰਾ ਹੈ। ਉਹੀ ਫਰੈਂਡ ਕੀ ਹੁੰਦਾ?
ਨਾ ਨਾ, ਨੋਰਮਲ ਫਰੈਂਡ ਹੁੰਦੀ ਹੈਗੀ ਵੀ ਜਿਹੜੇ ਹੁੰਦੇ ਨਾ ਤਾਂ ਬੋਆਏਫਰੈਂਡ ਹੁੰਦੇ ਨਾ ਭਰਾ ਹੁੰਦੇ ਆ ਉਹ।
ਨਹੀਂ ਹੈ ਤਾਂ ਮੁੰਡਾ।
ਹਾਂਜੀ, ਮੁੰਡਾ ਹੀ ਹੈਗਾ।
ਤੇ ਮੁੰਡੇ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ?
ਬੋਏ।
ਤੇ ਤੇਰਾ ਹੈ ਕੀ ਉਹ?
ਫਰੈਂਡ।
ਤੇ ਬॉयਫ੍ਰੈਂਡ ਹੀ ਹੋਇਆ ਤੇਰਾ।
ਨਹੀਂ, ਹੁਣ ਤਾਂ ਜੀ ਸੌਰੀ।
ਹੂੰ ਮੈਂ ਹਾਂ, ਸੌਰੀ ਦੀ ਗੱਲ ਨਹੀਂ ਜੀ।
ਤੁਹਾਨੂੰ ਨਹੀਂ ਚੰਗਾ ਲੱਗਿਆ ਤਾਂ ਸੌਰੀ, ਪਰ ਮੇਰੇ ਤੋਂ ਫਰੈਂਡ ਹੀ ਰਹੂਗਾ।
ਫਰੈਂਡ ਨਹੀਂ ਹੁੰਦਾ। ਹੁਣ ਤੂੰ ਇਹ ਦੱਸ ਹੁਣ ਵੀ ਤੂੰ ਮੇਰੇ ਨਾਲ ਐਂ ਕਰੇਂਗੀ, ਦੱਸ ਤੈਨੂੰ ਘਰ 'ਚ ਦੱਸ ਕੀ ਕਮੀ ਛੱਡੀ ਹੈ ਤੇਰੇ ਵਾਸਤੇ, ਲੈ ਹੈਂ? ਹੂੰ
ਨਹੀਂ ਤਾਇਆ ਜੀ, ਕਮੀ ਤਾਂ ਕੋਈ ਨਹੀਂ ਤੁਸੀਂ ਛੱਡੀ ਗੀ, ਪਰ ਉਹ ਮੇਰੇ ਨੋਰਮਲ ਫਰੈਂਡ ਹੈ, ਤੁਹਾਡੇ ਜਿੰਨਾ।
ਉਸ ਦਿਨ ਤੂੰ ਫਿਲਮ ਦੇਖੀ ਜਾਂਦੀ ਸੀ, ਫਿਲਮ ਉਸ ਉਹ ਹਾਂ, ਤੂੰ ਉਸ ਦਿਨ ਫਿਲਮ ਦੇਖੀ ਜਾਂਦੀ ਸੀ ਤੇ ਸਿਸਕੀਆਂ ਲਈ ਜਾਂਦੀ ਸੀ ਫਿਲਮ ਦੇਖਦੀ ਦੇਖਦੀ, ਹਨਾ? ਆਵਾਜ਼ਾਂ ਕੱਢੀ ਜਾਂਦੀ ਸੀ ਨਾ, ਫਿੰਗਰਿੰਗ ਕਰੀ ਜਾਂਦੀ ਸੀ, ਹਨਾ? ਤੇਰਾ ਇੱਕ ਡੰਗ ਸਾਰਿਆ ਨਾ ਉਸ ਦਿਨ ਮੈਂ, ਵਧੀਆ ਸਾਰਿਆ ਨਾ ਡੰਗ। ਹੂੰ
ਅੱਛਾ।
ਤੇ ਹੁਣ ਦੱਸ, ਜਦੋਂ ਘਰੇ ਸਭ ਕੁਝ ਸਰਦਾ ਹੈ, ਫਿਰ ਬਾਹਰ ਆਪਾਂ ਨੂੰ ਕੋਈ ਬਾਹਲਾ ਜ਼ਿਆਦਾ ਸਵਾਦ ਥੋੜ੍ਹੀ ਆਉਂਦਾ ਹੈ। ਕੋਈ ਸੋਨੇ ਦਾ ਥੋੜ੍ਹੀ ਲੱਗਿਆ ਉਹਦੇ ਜਾਂ ਮੇਰੇ ਚਮ
ਨਹੀਂ, ਸੋਨੇ ਦਾ ਤਾਂ ਨਹੀਂ ਲੱਗਿਆ ਤਾਇਆ ਜੀ, ਮੇਰੀ ਗੱਲ ਸੁਣੋ ਤੁਸੀਂ।
ਹੂੰ।
ਮੰਮੀ ਤੇ ਪਾਪਾ ਜਾਣਗੇ ਮੰਮ ਨਾਨਕੇ। ਉਹ ਮੇਰਾ ਮੇਰਾ ਛੋਟਾ ਵੀਰ ਗਿਆ ਨਾ ਉੱਥੇ, ਮਾਮਾ ਜੀ ਦਾ ਬੇਟਾ ਆਰਮੀ 'ਚ।
ਅੱਛਾ। ਹਾਂ ਹਾਂ।
ਤੇ ਉਹ ਆਰਮੀ 'ਚ ਜਾਊਗਾ, ਪਹਿਲੀ ਵਾਰ ਜੁਆਇਨਿੰਗ ਹੋਊਗੀ ਤੇ ਉਹਨੂੰ ਛੱਡਣ ਜਾਣਗੇ ਉਹ ਸਿਆਚਿਨ ਬਾਰਡਰ 'ਤੇ।
ਅੱਛਾ, ਦੱਸਿਆ ਸੀਗਾ ਮੈਨੂੰ ਬਾਈ ਨੇ ਇੱਕ ਦਿਨ। ਹੂੰ।
ਸਿਆਚਿਨ ਬਾਰਡਰ 'ਤੇ ਤੇ ਉੱਥੇ ਜਾਣਗੇ ਉਹ ਛੱਡਣ, ਤੇ ਮੈਂ ਰਹੂੰਗੀ ਘਰੇ ਕਿਉਂਕਿ ਮੇਰੇ ਪੇਪਰ ਤੇ ਮੈਨੂੰ ਮੈਨੂੰ ਤਾਂ ਮੈਨੂੰ ਤਾਂ ਕਹਿੰਦੇ ਸੀਗੇ ਤੇਰਾ ਮਲਕੀਤ ਮਲਕੀਤ ਤਾਇਆ ਤੈਨੂੰ ਪੇਪਰ ਦਵਾ ਲਿਆਊਗਾ।
ਅੱਛਾ ਠੀਕ। ਅੱਛਾ। ਹਾਂ ਹਾਂ।
ਤੇ ਨਾਲੇ ਉਹ ਘਰੇ ਰਹੂ।
ਤੇਰਾ ਸੈਂਟਰ ਕਿੱਥੇ ਆਇਆ ਤੇਰਾ ਸੈਂਟਰ ਕਿੱਥੇ ਆਇਆ ਤੇਰਾ?
ਸੈਂਟਰ ਤਾਂ ਗਿੱਦੜਬਾਹੇ ਹੈਗਾ, ਗਿੱਦੜਬਾਹੇ।
ਅੱਛਾ, ਗਿੱਦੜਬਾਹੇ ਹੈ। ਗਿੱਦੜਬਾਹੇ ਨਾ ਆਪਾਂ ਤੇ ਕਮਰਾ ਮੈਂ ਹੈਗਾ ਮੇਰੇ ਜਾਣਕਾਰ ਇੱਕ, ਉਹਨੂੰ ਕਹਿ ਦੂੰਗਾ ਮੈਂ, ਕਮਰਾ ਦੇ ਦਊ ਆਪਾਂ ਨੂੰ। ਇੱਕ ਦਿਨ ਪਹਿਲਾਂ।
ਨਹੀਂ ਨਹੀਂ, ਆਪਾਂ ਨੂੰ ਘਰੇ ਘਰੇ ਕੋਈ ਨਹੀਂ ਹੋਣਾ ਗਾ, ਤੁਹਾਨੂੰ ਤਾਂ ਛੱਡ ਕੇ ਜਾਣਗੇ।
ਤੇ ਘਰੇ ਨਹੀਂ, ਮੈਂ ਕਹਿੰਦਾ ਘਰੇ ਵੀ ਤਾਂ ਕਰ ਲਾਂਗੇ, ਪੇਪਰ ਦੇਣ ਜਾਵਾਂਗੇ, ਤੁਹਾਨੂੰ ਰਾਤ ਤਾਂ ਲੱਗੂਗੀ ਉੱਥੇ, ਕਿ ਹੱਥ ਨੂੰ ਪੁੱਠੇ ਆ ਜਾਂਗੇ ਘਰੇ ਫਿਰ?
ਆਥਣ ਨੂੰ ਪੁੱਠੇ ਹੋ ਜਾਣਗੇ। ਅੰਸ਼ ਵੀ ਹੋਸਟਲ ਹੈਗਾ ਤੇ ਬੇਬੇ ਨੂੰ ਵੀ ਨਾਲ ਲੈ ਕੇ ਜਾਣਗੇ ਕਿਉਂਕਿ ਅੱਖਾਂ ਦਿਖਾਉਣੀਆਂ ਬੇਬੇ ਦੀਆਂ।
ਹਾਂ ਹਾਂ ਹਾਂ
ਆਪਾਂ ਦੋਨੇ ਹੋਵਾਂਗੇ। ਤੇਰੇ ਸਾਡੇ ਤੋਂ ਛੱਡ ਕੇ ਜਾਣਗੇ, ਐਂ ਪਤਾ ਨਹੀਂ ਵੀ ਬਿੱਲੀ ਬਿੱਲੀ ਹਾਂ, ਬਿੱਲਿਆਂ ਦੇ ਸਿਰਹਾਣੇ ਦੁੱਧ ਰੱਖ ਗਏ।
ਬਸ ਠੀਕ ਹੈ। ਹੂੰ, ਬਿੱਲੇ ਨੂੰ ਦੁੱਧ ਦੀ ਰਾਖੀ ਪਾ ਗਏ। ਬਿੱਲ ਬਿੱਲ ਬਿੱਲੇ ਨੂੰ ਦੁੱਧ ਦੀ ਰਾਖੀ ਵਾਲਾ ਵੀ ਹੁੰਦੀ ਹੈ ਕਹਾਵਤ ਆਪਣੇ ਪੰਜਾਬੀਆਂ ਦੇ।
ਹੂੰ।
ਇੱਕ ਨਾ ਮੇਰੀ ਗੱਲ ਸੁਣਿਆ ਕਰ, ਤੂੰ ਜਦੋਂ ਘਰੇ ਹੁੰਦੀ ਹੈ ਨਾ, ਤੂੰ ਇਸ ਟਾਈਮ ਥੋੜ੍ਹੇ ਜਿਹੇ ਆਪਦੀ ਨਜ਼ਰਾਂ ਨੂੰ ਬਚਾ ਕੇ ਰੱਖਿਆ ਕਰ।
ਕਿਵੇਂ?
ਤੇ ਹੋਰ ਪਤਾ ਲਾ ਦੇਂਗੀ ਤੂੰ ਸਾਰੇ ਪਾਸੇ ਤੋਂ। ਵਧੀਆ ਆਪਣਾ ਟਾਈਮ ਪਾਸ ਹੋਈ ਜਾਂਦਾ ਆਪਣਾ, ਤੂੰ ਐਵੇਂ ਜਮੇ ਤੂੰ ਮਰਵਾ ਦੇਂਗੀ।
ਨਾ ਨਾ, ਐਵੇਂ ਤਾਂ ਨਹੀਂ।
ਅੱਛਾ, ਫਿਰ ਹੋਰ ਕਿਵੇਂ ਹੁੰਦਾ ਫਿਰ ਦੱਸ।
ਨਹੀਂ ਨਹੀਂ, ਨਜ਼ਰਾਂ ਨੁਜ਼ਰਾਂ ਤਾਂ ਮੇਰੀਆਂ ਠੀਕ ਹੀ ਰਹਿੰਦੀਆਂ ਨੇ, ਮੈਨੂੰ ਕੀ ਪਤਾ ਨਹੀਂ ਗਾ ਵੀ ਘਰੇ ਵੀ ਐਵੇਂ ਰੌਲਾ ਪੈ ਜੂਗਾ।
ਹਾਂ ਹਾਂ, ਆਹੀ ਤਾਂ ਗੱਲ ਹੈ ਨਾ, ਥੋੜ੍ਹਾ ਜਿਹਾ ਅਵੇਅਰ ਰਿਹਾ ਕਰੇ ਨਾ ਗੱਲਾਂ ਨੂੰ।
ਹਮ।
ਹੂੰ, ਤੇ ਪੱਕਾ ਜਾਣਗੇ ਫਿਰ? ਉਹ ਗੱਲ ਜੀ ਕਰਦੇ ਤਾਂ ਸੀਗੇ ਯਾਰ, ਮੈਨੂੰ ਦੱਸਿਆ ਦੁੱਸਿਆ ਨਹੀਂ ਉਹਨਾਂ ਨੇ।
ਅੱਗੇ ਕਹਿੰਦੇ ਕਹਿ ਦਿੰਦੇ ਆ ਜਿੰ- ਕਿੰਦਰ ਤਾਂ ਮੋਟੀ ਹੁੰਦੀ ਜਾਂਦੀ ਹੈ, ਜਿੰਦਰ ਤਾਂ ਹੋਰ ਵੀ ਮੋਟੀ ਹੋ ਗਈ, ਹੋਰ ਵੀ ਸਰੀਰ ਸੋਹਣਾ ਬਣ ਗਿਆ।
ਤੇ ਮੋਟੀ ਦਾ
ਹੁਣ ਮੈਂ ਮੈਨੂੰ ਮੈਂ ਹੁਣ ਕੀ ਦੱਸਾਂ ਵੀ ਮੈਨੂੰ ਤਾਂ ਪਿਆਰ ਹੀ ਬੜਾ ਮਿਲਣ ਲੱਗ ਗਿਆ। ਮੈਨੂੰ ਤਾਂ ਇੰਨਾ ਪਿਆਰ ਮਿਲਦਾ, ਮੈਂ ਸਾਰੀ ਰਾਤ ਐਂ ਉਸੇ ਪਿਆਰ 'ਚ ਲੋਟਣੀਆਂ ਖਾਈ ਜਾਂਦੀ ਰਹਿੰਦੀ ਹਾਂ।
ਹਾਂ, ਪਿਆਰ ਤਾਂ ਕਰਨ ਲੱਗ ਗਿਆ ਪਰ ਹਾਂ, ਇੱਕ ਮੇਰੀ ਗੱਲ ਸੁਣ ਲਾ, ਉਹ ਤੇਰਾ ਬ- ਜਿਹੜਾ ਮੁੰਡਾ ਫਰੈਂਡ ਆ ਨਾ, ਜਿਹੜਾ ਬੁਆਏ ਫਰੈਂਡ, ਤੂੰ ਤਾਂ ਕਹਿੰਦੀ ਸਿੱਧਾ ਫਰੈਂਡ ਹੈ।
ਨਹੀਂ ਨਹੀਂ ਤਾਇਆ ਜੀ, ਤਾਇਆ ਜੀ, ਮੇਰਾ ਨੋਰਮਲ ਫਰੈਂਡ ਹੈ, ਬॉयਫ੍ਰੈਂਡ ਹੈ ਨਹੀਂ ਨਾ।
ਹੂੰ। ਵੀ ਉਹ ਹਾਂ ਵੀ ਹੈ ਤਾਂ ਮੁੰਡਾ ਹੀ ਬੁਆਏਫਰੈਂਡ, ਚੱਲ ਕੋਈ ਗੱਲ ਨਹੀਂ, ਅੱਜ ਕੱਲ੍ਹ ਦਾ ਟਰੈਂਡ ਹੈ, ਥੋੜ੍ਹਾ ਜਿਹਾ ਬਚ ਕੇ, ਕਿਤੇ ਉਹ ਨਾ ਹੋਵੇ ਕਿਤੇ ਉਹ ਪਾਹ ਲਾ ਜੇ ਤੇਰੇ।
ਨਹੀਂ ਨਹੀਂ ਤਾਂ ਨਾ ਨਾ, ਉਹ ਤਾਂ ਪਾ ਕੇ ਲਾ ਦੂਗਾ, ਮੈਨੂੰ ਤਾਂ ਲੋੜ ਨਹੀਂ ਪਾ ਲਾਉਣ ਦੀ, ਤੁਸੀਂ ਹੈਗੇ ਹੋ ਫਿਰ ਮੈਨੂੰ ਕੀ ਲੋੜ ਉਹਨਾਂ ਦੀ।
ਹੂੰ ਹੂੰ, ਤੇ ਇਹਨਾਂ ਚੀਜ਼ਾਂ ਦਾ ਥੋੜ੍ਹਾ ਧਿਆਨ ਰੱਖੀ, ਇਹਨਾਂ ਚੀਜ਼ਾਂ ਦਾ, ਐਵੇਂ ਨਾ ਕਿਤੇ ਹੋਰ। ਤੇ ਪੂਰੀ ਤਿਆਰੀ।
ਨਾ ਨਾ ਤਾਇਆ ਜੀ, ਤੁਹਾਡੀ ਤੁਹਾਡੀ ਹੁਣ ਮੇਰੀ ਗੱਲ ਸੁਣੋ,
ਹੂੰ। ਤੇ ਹਾਂ ਦੱਸੋ।
ਐਤਕੀ ਫੀਮ ਲਿਆਇਓ ਫਿਰ।
ਕਰੀਮ ਦੂਜੀ ਲੁਬਰੀਕੇਟ?
ਨਹੀਂ ਨਹੀਂ, ਫੀਮ।
ਅੱਛਾ, ਫੀਮ ਦੀ ਗੱਲ ਹੋਣਾ, ਮੈਨੂੰ ਕਰੀਮ ਸੁਣਿਆ ਸੀ। ਫੀਮ ਮੈਂ ਨਾ ਉਹ ਉਹ ਕੰਪੈਨ ਲੈ ਕੇ ਨਾ ਉੱਧਰੋਂ ਗਿਆ ਵੇ ਮੁੰਡਾ ਆਪਣਾ, ਉਹ ਆਊਗਾ ਉਹ ਜਦੋਂ ਇੱਥੇ ਬਸ ਲਿਆਉਂਗਾ ਮੈਂ ਤੈਨੂੰ ਵੀ ਨਾਲ ਛਕਾਊਂ।
ਕਰੀਮ ਵੀ ਲਿਆਇਓ, ਫੀਮ ਵੀ ਲਿਆਇਓ। ਹਾਂ, ਉਹ ਦੀਪ ਤੋਂ ਮੰਗਾਉਂਗੇ ਕਿ ਦੀਪ ਹੈ ਜਿਹੜਾ?
ਆਹੋ, ਮਜਮੀ ਵਾਲਾ ਉਹ, ਉਸ ਤੋਂ ਮੰਗਾਊਂਗਾ ਮੈਂ।
ਅੱਛਾ,
ਤੇ ਧਿਆਨ ਰੱਖੀ ਫਿਰ ਪੂਰਾ।
ਠੀਕ ਹੈ।
ਠੀਕ ਹੈ, ਚੰਗਾ ਫਿਰ ਮੈਂ ਕੱਟਦਾ ਫੋਨ, ਉਹ ਆ ਵੀ ਨਾ ਜਾਵੇ ਸੁਣ ਕੇ।
ਠੀਕ ਹੈ ਤਾਇਆ ਜੀ।
ਹਾਂ, ਚੰਗਾ ਫਿਰ, ਓਕੇ ਹੈਂ।
ਹੋ ਗਈ ਹੋ ਗਈ।